ਇਹ ਚੰਡੀਗੜ੍ਹ ਸਿਟੀ you the electric bus ਹੈ, ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਹੈ ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ। ਇਹ ਚੰਡੀਗੜ੍ਹ ਸਿਟੀ you the electric bus ਹੈ, ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਆ ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ। ਇਹ ਚੰਡੀਗੜ੍ਹ ਸਿਟੀ you the electric bus ਹੈ, ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਆ ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਇਹ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ। ਇਹ ਚੰਡੀਗੜ੍ਹ ਸਿਟੀ you the electric bus ਹੈ ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਆ ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਇਹ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ। ਇਹ ਚੰਡੀਗੜ੍ਹ ਸਿਟੀ you the electric bus ਹੈ ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ Chandigarh ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਆ, ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ, ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ, ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ, ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ। ਇਹ Chandigarh ਸਿਟੀ you the electric bus ਹੈ, ਜਿਹੜੀ ਕਿ ਸੈਕਟਰ ਸਤਾਰਾਂ ਪਰੇਡ ਗਰਾਊਂਡ ਦੇ ਆਸ-ਪਾਸ ਜਿਹੜੀ ਹੈ ਇਹ ਪਲਟ ਗਈ ਹੈ। ਇਹ ਪਰੇਡ ਗਰਾਊਂਡ ਹੈ, ਇੱਥੇ ਪੰਜਾਬ ਦੇ ਰਾਜਪਾਲ ਅਤੇ Chandigarh ਦੇ ਐਡਮਿਨਿਸਟ੍ਰੇਟਰ ਜਿਹੜਾ ਹੈ ਪਰੇਡ ਦੀ ਸਲਾਮੀ ਲੈਂਦੇ ਆ। ਉਸ ਦੇ ਸਾਹਮਣੇ ਮੈਂ ਸਤਾਰਾਂ ਔਰ ਬਾਈ ਦੀ ਡਿਵਾਈਡਿੰਗ ਰੋਡ ਦੇ ਉੱਤੇ ਸਿਟੀ you ਦੀ ਜਿਹੜੀ ਇਲੈਕਟ੍ਰਿਕ ਬੱਸ ਆ, ਇਹ ਪਲਟ ਗਈ ਆ ਔਰ ਇਸ ਦੇ ਨਾਲ ਡਰਾਈਵਰ ਵੀ ਘਾਇਲ ਆ ਅਤੇ ਕੁਝ ਸਵਾਰੀਆਂ ਵੀ ਜਿਹੜੀਆਂ ਇਹ ਘਾਇਲ ਆ। ਸਵੇਰ ਦਾ ਸਮਾਂ ਹੈਗਾ, ਤੁਸੀਂ ਆਪ ਦੇਖ ਸਕਦੇ ਹੋ, ਔਰ ਕਿਸੇ ਪ੍ਰਕਾਰ ਦਾ ਕੋਈ ਖੱਡਾ ਨਹੀਂ ਹੈਗਾ ਵੀ ਕਿਸੇ ਖੱਡੇ 'ਚ ਗਿਰ ਕੇ ਇਹ ਜਿਹੜੀ ਆ ਬੱਸ ਪਲਟੀ ਹੋਵੇ। ਇਹ ਕਿਹਾ ਜਾ ਰਿਹਾ ਕਿ ਬੱਸ ਜਿਹੜੀ ਆ ਸਪੀਡ ਤੇ ਸੀਗੀ, ਸਪੀਡ ਤੇ ਕਿਉਂਕਿ ਇਹਨੇ ਕੱਟ ਲਿੱਤਾ, ਜਿਸ ਕਰਕੇ ਸੰਭਾਲ ਨਹੀਂ ਪਾਇਆ ਡਰਾਈਵਰ ਔਰ ਬੱਸ ਡਰਾਈਵਰ ਸਾਈਡ ਪਲਟ ਗਈ ਔਰ ਵੀਹ ਪੱਚੀ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ, ਉਹਨਾਂ ਚੋਂ ਕੁਝ ਘਾਇਲ ਸੀਗੀਆਂ। ਜਿਹੜੀਆਂ ਘਾਇਲ ਸੀਗੀਆਂ, ਉਹਨਾਂ ਨੂੰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਭੇਜਿਆ ਗਿਆ, ਜਦ ਕਿ ਦੂਜੀਆਂ ਜਿਹੜੀਆਂ ਸਵਾਰੀਆਂ ਸੀਗੀਆਂ, ਜਿਹੜੀਆਂ ਕਿ ਸੁਰੱਖਿਅਤ ਸੀਗੀਆਂ, ਉਹਨਾਂ ਨੂੰ ਦੂਜੀ ਬੱਸ ਤੇ ਇੱਥੋਂ ਰਵਾਨਾ ਕਰ ਦਿੱਤਾ ਗਿਆ। ਹੁਣ ਜਿਹੜੀ ਆ ਕ੍ਰੇਨ ਮੰਗਵਾਈ ਗਈ ਹੈ ਤਾਂ ਕਿ ਬੱਸ ਨੂੰ ਜਿਹੜਾ ਸਿੱਧਾ ਕੀਤਾ ਜਾ ਸਕੇ ਔਰ ਇਹਨੂੰ ਵਰਕਸ਼ਾਪ ਲਿਜਾਇਆ ਜਾ ਸਕੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਵੀ ਬੱਸ ਕਿਉਂ ਪਲਟੀ ਹੈ, ਪਰ ਪ੍ਰਾਥਮਿਕ ਮਤਲਬ ਪਹਿਲੀ ਨਜ਼ਰ ਤੇ ਇਹ ਲੱਗਦਾ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਜ਼ਿਆਦਾ ਸੀ, ਜਿਸ ਕਰਕੇ ਡਰਾਈਵਰ ਜਿਹੜਾ ਇਹਨੂੰ ਸੰਭਾਲ ਨਹੀਂ ਪਾਇਆ ਔਰ ਬੱਸ ਜਿਹੜੀ ਹੈ ਇਹ ਪਲਟ ਗਈ।